ਤੁਸੀਂ ਸਾਰੇ ਜਾਣਦੇ ਹੋ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਔਰ ਉਹਨਾਂ ਚੋਣਾਂ ਨੂੰ ਲੈ ਕੇ ਜੋ ਸਰਕਾਰ ਦੇ ਵੱਲੋਂ ਜਾਂ ਬੀਡੀਓ ਜਾਂ ਸੈਕਟਰੀ ਸਾਹਿਬਾਨਾਂ ਵੱਲੋਂ ਜਿਹੜੇ ਲੋਕ ਚੋਣ ਲੜਨਾ ਚਾਹੁੰਦੇ ਨੇ, ਚਾਹੇ ਸਰਪੰਚ ਨੇ ਚਾਹੇ ਮੈਂਬਰ ਦੀ ਚੋਣ ਲੜਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਨਾ ਤਾਂ ਨਿਊ ਡਿਊ ਦਿੱਤੇ ਗਏ ਨੇ ਅਜੇ ਤੱਕ, ਤੇ ਲਿਸਟਾਂ ਵੀ ਜਿਹੜੀਆਂ ਨੇ ਉਹ ਅਜੇ ਕੱਲ ਮਿਲੀਆਂ ਨੇ, ਤੇ ਨਾ ਹੀ ਕਿਸੇ ਦਾ ਚੁੱਲ੍ਹਾ ਟੈਕਸ ਜਿਹੜਾ ਕੱਟਿਆ ਗਿਆ, ਕਿਉਂਕਿ ਸਾਰਿਆਂ ਦੇ ਜਿਹੜੇ ਫੋਨ ਨੇ ਸਵਿਚ ਆਫ ਆ। ਜੇ ਕਿਸੇ ਦਾ ਫੋਨ ਚੱਲਦਾ ਵੀ ਹੈ ਤੇ ਉਹ ਚੱਕ ਨਹੀਂ ਰਿਹਾ। ਮੈਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵਾਰ-ਵਾਰ ਲਿਆਂਦਾ, ਔਰ ਜੇ ਵੋਟਰ ਲਿਸਟਾਂ ਮਿਲੀਆਂ ਨੇ ਤੇ ਉਹਨਾਂ ਵਿੱਚ ਵੀ ਬਹੁਤ ਵੱਡੀ ਧਾਂਦਲੀ ਜਿਹੜੀ ਆ ਵੇਖਣ ਨੂੰ ਪਾਈ ਗਈ ਕਿ ਜੇ ਕਿਸੇ ਪਿੰਡ ਦੀ ਪੰਜ ਸੌ ਵੋਟ ਆ ਤੇ ਉਹ ਤਿੰਨ ਸੌ ਹੀ ਆਈ ਆ, ਤੇ ਜੇ ਹੁਣ ਅਸੀਂ ਦੱਸ ਰਹੇ ਆ ਜਿਹੜੇ ਅਫਸਰਾਂ ਨੂੰ ਤੇ ਤਾਂ ਹੁਣ ਜਿਹੜੀ ਵੋਟ ਉਹ ਠੀਕ ਹੋ ਰਹੀ ਹੈ। ਇਸ ਕਰਕੇ ਕੱਲ ਨੂੰ ਜਿਹੜਾ ਕਿ ਆਪਾਂ ਸਰਕਾਰ ਦੇ ਖਿਲਾਫ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਬਹੁਤ ਸ਼ਿਕਾਇਤਾਂ ਕੀਤੀਆਂ ਕਿ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਜਿਹੜਾ ਉਹ ਇੱਥੇ ਹੋ ਰਿਹਾ। ਅਜੇ ਅਸੀਂ ਤਾਂ ਨੋਮੀਨੇਸ਼ਨ ਕਰਨੀ ਹੈ, ਪਰ ਉਦੋਂ ਪਹਿਲਾਂ ਹੀ ਝਾੜੂ ਵਾਲੇ ਜਿਹੜੇ ਆਪਸ ਵਿੱਚ ਛਿੱਤਰੋ ਛਿੱਤਰੀ ਹੋ ਰਹੇ ਨੇ। ਔਰ ਮੈਂ ਇਹ ਗੱਲ ਕਰ ਚਾਹੁੰਦਾ ਵਾਂ ਕਿ ਅਫਸਰਾਂ ਦੇ ਐਸਐਸਪੀ ਮੈਡਮ ਦੇ ਵੀ ਧਿਆਨ 'ਚ ਲਿਆਂਦਾ, ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਇਸ ਕਰਕੇ ਕੱਲ ਨੂੰ ਜਿਹੜਾ ਆਪਾਂ ਜਿਹੜੀ ਧਰਨੇ ਦੀ ਕਾਲ ਦਿੱਤੀ ਸੀ ਸੋਮਵਾਰ ਦੀ, ਸਵੇਰੇ ਸੱਤ ਵਜੇ ਜੀਰੇ ਦਾਣਾ ਮੰਡੀ ਦੇ ਵਿੱਚੋਂ ਆਪਾਂ ਤੁਰਨਾ, ਸਾਰੇ ਵੱਧ ਤੋਂ ਵੱਧ ਟਰਾਲੀਆਂ ਦੇ ਉੱਪਰ, ਸਾਧਨਾਂ ਦੇ ਉੱਪਰ ਜਿਹੜਾ ਹਰੇਕ ਪਿੰਡੋਂ ਹਰੇਕ ਜਗ੍ਹਾ ਤੋਂ ਆਪੋ ਆਪਣੇ ਵਰਕਰਾਂ ਨੂੰ ਲੈ ਕੇ ਪਹੁੰਚਣਾ, ਤਾਂ ਕਿ ਆਪਾਂ ਜਿਹੜੇ ਕਾਗਜ਼ ਭਰਨੇ ਆ ਉਹਨਾਂ ਵਿੱਚ ਅਫਸਰਾਂ ਨੂੰ ਪਤਾ ਲੱਗੇ ਕਿ ਅਸੀਂ ਫਾਈਲਾਂ ਜਿਹੜੀਆਂ ਸਾਡੇ ਕੋਲ ਤਿਆਰ ਪਈਆਂ ਨੇ, ਪਰ ਨਿਊ ਡਿਊ ਤੇ ਚੁੱਲ੍ਹਾ ਟੈਕਸ ਨਾ ਹੋਣ ਕਰਕੇ ਜਿਹੜਾ ਕਿ ਅੱਜ ਉਹ ਜਿਹੜੇ ਸੈਕਟਰੀ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਵੇ, ਉਹਨਾਂ ਵੀਡੀਓ ਤੇ ਬਣਦੀ ਕਾਰਵਾਈ ਹੋਈ ਹੋਵੇ, ਔਰ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਡੀਐਸਪੀ ਜੀਰਾ, ਤਾਂ ਉਹਨੂੰ ਵੀ ਪਤਾ ਲੱਗੇ ਕਦੀ ਕਿਤੇ ਗੋਲੀ ਚੱਲਦੀ ਹੈ, ਕਦੀ ਕਿਤੇ ਲੜਾਈ ਝਗੜਾ ਹੁੰਦਾ ਹੈ। ਔਰ ਕੱਲ ਜੀਰੇ ਦੇ ਵਿੱਚ ਹੀ ਇੱਕ ਮੁਲਾਜ਼ਮ ਦੇ ਜਿਹੜਾ ਉਹ ਆਪ ਵਾਲੇ ਜਿਹੜੇ ਉਹ ਗਲ ਪੈ ਗਏ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਸ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਕੱਲ ਆਪਾਂ ਜੀਰੇ ਦਾਣਾ ਮੰਡੀ ਤੋਂ ਸਵੇਰੇ ਸੱਤ ਵਜੇ ਚੱਲਣਾ, ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਦਾ ਮਤਲਬ ਸੱਤ, ਸੱਤ ਵਜੇ ਪਹੁੰਚਣਾ, ਔਰ ਤਾਂ ਕਿ ਆਪਾਂ ਐਸਐਸਪੀ ਤੇ ਡੀਸੀ ਮੈਡਮ ਦੇ ਧਿਆਨ 'ਚ ਲਿਆ ਸਕੀਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਥੱਲੇ ਪ੍ਰਸ਼ਾਸਨ ਕੀ ਕਰ ਰਿਹਾ। ਇਸ ਕਰਕੇ ਇੰਨਾ ਕੁਝ ਕਹਿਣਾ, ਬੇਨਤੀਆਂ ਕਰਦਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੇ। ਤੁਸੀਂ ਸਾਰੇ ਜਾਣਦੇ ਹੋ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਔਰ ਉਹਨਾਂ ਚੋਣਾਂ ਨੂੰ ਲੈ ਕੇ ਜੋ ਸਰਕਾਰ ਦੇ ਵੱਲੋਂ ਜਾਂ ਬੀਡੀਓ ਜਾਂ ਸੈਕਟਰੀ ਸਾਹਿਬਾਨਾਂ ਵੱਲੋਂ ਜਿਹੜੇ ਲੋਕ ਚੋਣ ਲੜਨਾ ਚਾਹੁੰਦੇ ਨੇ, ਚਾਹੇ ਸਰਪੰਚ ਨੇ ਚਾਹੇ ਮੈਂਬਰ ਦੀ ਚੋਣ ਲੜਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਨਾ ਤਾਂ ਨਿਊ ਡਿਊ ਦਿੱਤੇ ਗਏ ਨੇ ਅਜੇ ਤੱਕ, ਤੇ ਲਿਸਟਾਂ ਵੀ ਜਿਹੜੀਆਂ ਨੇ ਉਹ ਅਜੇ ਕੱਲ ਮਿਲੀਆਂ ਨੇ, ਤੇ ਨਾ ਹੀ ਕਿਸੇ ਦਾ ਚੁੱਲ੍ਹਾ ਟੈਕਸ ਜਿਹੜਾ ਕੱਟਿਆ ਗਿਆ, ਕਿਉਂਕਿ ਸਾਰਿਆਂ ਦੇ ਜਿਹੜੇ ਫੋਨ ਨੇ ਸਵਿਚ ਆਫ ਆ। ਜੇ ਕਿਸੇ ਦਾ ਫੋਨ ਚੱਲਦਾ ਵੀ ਹੈ ਤੇ ਉਹ ਚੱਕ ਨਹੀਂ ਰਿਹਾ।
ਮੈਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵਾਰ-ਵਾਰ ਲਿਆਂਦਾ ਔਰ ਜੇ ਵੋਟਰ ਲਿਸਟਾਂ ਮਿਲੀਆਂ ਨੇ ਤੇ ਉਹਨਾਂ ਵਿੱਚ ਵੀ ਬਹੁਤ ਵੱਡੀ ਧਾਂਦਲੀ ਜਿਹੜੀ ਆ ਵੇਖਣ ਨੂੰ ਪਾਈ ਗਈ ਕਿ ਜੇ ਕਿਸੇ ਪਿੰਡ ਦੀ ਪੰਜ ਸੌ ਵੋਟ ਆ ਤੇ ਉਹ ਤਿੰਨ ਸੌ ਹੀ ਆਈ ਆ। ਤੇ ਜੇ ਹੁਣ ਅਸੀਂ ਦੱਸ ਰਹੇ ਆ ਜਿਹੜੇ ਅਫਸਰਾਂ ਨੂੰ ਤੇ ਤਾਂ ਹੁਣ ਜਿਹੜੀ ਵੋਟ ਉਹ ਠੀਕ ਹੋ ਰਹੀ ਹੈ। ਇਸ ਕਰਕੇ ਕੱਲ ਨੂੰ ਜਿਹੜਾ ਕਿ ਆਪਾਂ ਸਰਕਾਰ ਦੇ ਖਿਲਾਫ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਬਹੁਤ ਸ਼ਿਕਾਇਤਾਂ ਕੀਤੀਆਂ ਕਿ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਜਿਹੜਾ ਉਹ ਇੱਥੇ ਹੋ ਰਿਹਾ। ਅਜੇ ਅਸੀਂ ਤਾਂ ਨੋਮੀਨੇਸ਼ਨ ਕਰਨੀ ਹੈ, ਪਰ ਉਦੋਂ ਪਹਿਲਾਂ ਹੀ ਝਾੜੂ ਵਾਲੇ ਜਿਹੜੇ ਆਪਸ ਵਿੱਚ ਛਿੱਤਰੋ ਛਿੱਤਰੀ ਹੋ ਰਹੇ ਨੇ। ਔਰ ਮੈਂ ਇਹ ਗੱਲ ਕਰ ਚਾਹੁੰਦਾ ਵਾਂ ਕਿ ਅਫਸਰਾਂ ਦੇ ਐਸਐਸਪੀ ਮੈਡਮ ਦੇ ਵੀ ਧਿਆਨ 'ਚ ਲਿਆਂਦਾ, ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਰੀ। ਇਸ ਕਰਕੇ ਕੱਲ ਨੂੰ ਜਿਹੜਾ ਆਪਾਂ ਜਿਹੜੀ ਧਰਨੇ ਦੀ ਕਾਲ ਦਿੱਤੀ ਸੀ ਸੋਮਵਾਰ ਦੀ, ਸਵੇਰੇ ਸੱਤ ਵਜੇ ਜੀਰੇ ਦਾਣਾ ਮੰਡੀ ਦੇ ਵਿੱਚੋਂ ਆਪਾਂ ਤੁਰਨਾ। ਸਾਰੇ ਵੱਧ ਤੋਂ ਵੱਧ ਟਰਾਲੀਆਂ ਦੇ ਉੱਪਰ, ਸਾਧਨਾਂ ਦੇ ਉੱਪਰ ਜਿਹੜਾ ਹਰੇਕ ਪਿੰਡੋਂ, ਹਰੇਕ ਜਗ੍ਹਾ ਤੋਂ ਆਪੋ ਆਪਣੇ ਵਰਕਰਾਂ ਨੂੰ ਲੈ ਕੇ ਪਹੁੰਚਣਾ, ਤਾਂ ਕਿ ਆਪਾਂ ਜਿਹੜੇ ਕਾਗਜ਼ ਭਰਨੇ ਆ ਉਹਨਾਂ ਵਿੱਚ ਅਫਸਰਾਂ ਨੂੰ ਪਤਾ ਲੱਗੇ ਕਿ ਅਸੀਂ ਫਾਈਲਾਂ ਜਿਹੜੀਆਂ ਸਾਡੇ ਕੋਲ ਤਿਆਰ ਪਈਆਂ ਨੇ, ਪਰ ਨਿਊ ਡਿਊ ਤੇ ਚੁੱਲ੍ਹਾ ਟੈਕਸ ਨਾ ਹੋਣ ਕਰਕੇ ਜਿਹੜਾ ਕਿ ਅੱਜ ਉਹ ਜਿਹੜੇ ਸੈਕਟਰੀ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਵੇ, ਉਹਨਾਂ ਬੀਡੀਓ ਤੇ ਬਣਦੀ ਕਾਰਵਾਈ ਹੋਈ ਹੋਵੇ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਡੀਐਸਪੀ ਜੀਰਾ, ਤਾਂ ਉਹਨੂੰ ਵੀ ਪਤਾ ਲੱਗੇ ਕਦੀ ਕਿਤੇ ਗੋਲੀ ਚੱਲਦੀ ਹੈ, ਕਦੀ ਕਿਤੇ ਲੜਾਈ ਝਗੜਾ ਹੁੰਦਾ ਹੈ। ਔਰ ਕੱਲ ਜੀਰੇ ਦੇ ਵਿੱਚ ਹੀ ਇੱਕ ਮੁਲਾਜ਼ਮ ਦੇ ਜਿਹੜਾ ਉਹ ਆਪ ਵਾਲੇ ਜਿਹੜੇ ਉਹ ਗਲ ਪੈ ਗਏ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਸ ਕਰਕੇ ਸਰਕਾਰ ਦੇ ਵਿਰੋਧ ਦੇ ਵਿੱਚ ਕੱਲ ਆਪਾਂ ਜੀਰੇ ਦਾਣਾ ਮੰਡੀ ਤੋਂ ਸਵੇਰੇ ਸੱਤ ਵਜੇ ਚੱਲਣਾ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਦਾ ਮਤਲਬ ਸੱਤ, ਸੱਤ ਵਜੇ ਪਹੁੰਚਣਾ ਔਰ ਤਾਂ ਕਿ ਆਪਾਂ ਐਸਐਸਪੀ ਤੇ ਡੀਸੀ ਮੈਡਮ ਦੇ ਧਿਆਨ 'ਚ ਲਿਆ ਸਕੀਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਥੱਲੇ ਪ੍ਰਸ਼ਾਸਨ ਕੀ ਕਰ ਰਿਹਾ। ਇਸ ਕਰਕੇ ਇੰਨਾ ਕੁਝ ਕਹਿਣਾ, ਬੇਨਤੀਆਂ ਕਰਦਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੇ।